ਮੈਂ ਪ੍ਰੈਸ ਕਲੱਬ ਰਜਿਸਟਰ ਨਾਬਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਲਗਾਤਾਰ 7 ਸਾਲ ਤੋਂ ਸਰਬਸੰਮਤੀ ਨਾਲ ਪ੍ਰਧਾਨ ਬਣਾਉਂਦੇ ਆ ਰਹੇ ਨੇ ਜਿਹੜੀ ਅੱਜ ਦੀ ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਫਿਰ ਲਗਾਤਾਰ ਮੈਨੂੰ 8ਵੀਂ ਵਾਰ ਜਿਹੜਾ ਪ੍ਰਧਾਨ ਬਣਾਇਆ ਗਿਆ ਮਹਿਰਬਾਨ ਸਾਹਿਬ ਅਮਰਿੰਦਰ ਸਿੰਘ ਪੂਰੀ ਸਖਚੈਨ ਜੀ ਸਾਰੇ ਬਲਵੰਤ ਜੀ ਚੰਦਰ ਬਾਂਗਾ ਜੀ ਗੁਵੈਲ ਸਾਹਿਬ ਸਾਰਿਆਂ ਨੇ ਮੈਨੂੰ ਸਵੈਸੰਮਤੀ ਨਾਲ ਪ੍ਰਧਾਨ ਚੁਣਿਆ ਜੋ ਵੀ ਕੋਈ ਪ੍ਰੈਸ ਕਲੱਬ ਦੇ ਜ਼ਰੀਏ ਕੋਈ ਵੀ ਕੰਮ ਹੋਵੇਗਾ ਪ੍ਰਸ਼ਾਸਨ ਤੱਕ ਹੋਵੇਗਾ ਉਹ ਪੈਲ ਦੇ ਆਧਾਰ ਤੇ ਹੋਵੇਗਾ ਕਿਉਂਕਿ ਸਮੱਸਿਆਵਾਂ ਬਹੁਤ ਆ ਰਹੀਆਂ ਨੇ ਸਮੱਸਿਆਵਾਂ ਪ੍ਰੈਸ ਕਲੱਬ ਨੂੰ ਕਾਫੀ ਸਮੱਸਿਆਵਾਂ ਨੇ ਪੰਜਾਬ ਦੇ ਵਿੱਚ ਵੀ ਨਾਭਾ ਦੇ ਵਿੱਚ ਵੀ ਉਹਨਾਂ ਨੂੰ ਪੈਲ ਦੇ ਆਧਾਰ ਤੇ ਹੱਲ ਕਰਵਾਇਆ ਜਾਊਗਾ ਕਿਸੇ ਤਰ੍ਹਾਂ ਦੀ ਕੋਈ ਗੱਲ ਸਰਕਾਰ ਤੱਕ ਵੀ ਲਿਜਾਣੀ ਪਈ ਤਾਂ ਉਹਨੂੰ ਵੀ ਅਸੀਂ ਇਕੱਠੇ ਸਾਰੇ ਹੋ ਕੇ ਬਿਲਕੁਲ ਜ਼ਰੂਰ ਲੈ ਕੇ ਜਾਵਾਂਗੇ ਇੱਕ ਵਾਰ ਫਿਰ ਮੈਂ ਦਿਲਦਿਆਂਗਾ ਰਹਾਈਆਂ ਚੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰ ਰਿਹਾ ਸਾਨੂੰ ਬਹੁਤ ਖੁਸ਼ੀ ਹੈ ਸਾਡਾ ਛੋਟਾ ਭਰਾ ਹਰਮਿੰਦਰ ਸਿੰਘ ਮਾਨ ਪਿਛਲੇ 8 ਸਾਲਾਂ ਤੋਂ ਲਗਾਤਾਰ ਪ੍ਰੈਸ ਕਲੱਬ ਨਾਭਾ ਰਜਿਸਟਰ ਦੇ ਪ੍ਰਧਾਨ ਬਣੇ ਨੇ ਲੇਕਿਨ ਬਣੇ ਵੀ ਹਮੇਸ਼ਾ ਸ਼ਰਮ ਸੰਪਤੀ ਨਾਲ ਨੇ ਸਾਡੀ ਇੱਕ ਵਾਰ VOTING ਹੋ ਜ਼ਰੂਰ ਹੋਈ ਆ ਲੇਕਿਨ ਜਿਹਨੇ VOTING ਕੀਤੀ ਆ ਉਹ ਚਲੋ ਅਸੀਂ ਇਸ ਗੱਲ ਨਹੀਂ ਪੜਨਾ ਚਾਹੁੰਦੇ ਲੇਕਿਨ ਆ ਸਾਨੂੰ ਮਾਣ ਹੈ ਹਰਮਿੰਦਰ ਸਿੰਘ ਮਾਣ ਤੇ ਸਾਡਾ ਛੋਟਾ ਭਰਾ ਹੈ ਤੇ ਇੱਕ ਹੋਰ ਮਾਣ ਹੈ ਕਿ ਇਹਨੇ ਹਮੇਸ਼ਾ ਪ੍ਰੈਸ ਕਲੱਬ ਦੇ ਸਾਰੇ ਮੈਂਬਰਾਂ ਦਾ ਸਤਿਕਾਰ ਕੀਤਾ ਹੈ ਤੇ ਕਰਦਾ ਰਹੇਗਾ ਇਹ ਸਾਨੂੰ ਵਿਸ਼ਵਾਸ ਹੈ ਤੇ ਅਸੀਂ ਇਸ ਨੂੰ ਹਰਮਿੰਦਰ ਮਾਨ ਸਾਹਿਬ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੇ ਆ ਅੱਜ ਪ੍ਰੈਸ ਕਲੱਬ ਨਾਬਾ ਰਜਿਸਟਰਡ ਦੀ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਇੱਕ ਵਾਰ ਫੇਰ ਹਰਮੀਤ ਸਿੰਘ ਮਾਨ ਨੂੰ ਕਲੱਬ ਦਾ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ ਔਰ ਮੈਂ ਆਪਣੇ ਵੱਲੋਂ ਹਰਮੀਤ ਸਿੰਘ ਮਾਨ ਨੂੰ ਜਿੱਥੇ ਵਧਾਈ ਦੇਣਾ ਉੱਥੇ ਹੀ ਆਸ ਰੱਖਦਾ ਕਿ ਉਹ ਸਾਰੇ ਪੱਤਰਕਾਰ ਭਰਾਵਾਂ ਨੂੰ ਨਾਲ ਲੈ ਕੇ ਕਲੱਬ ਦੇ ਜਿਹੜੀਆਂ ਸਮੱਸਿਆਵਾਂ ਦਰਪੇਸ਼ ਨੇ ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰਨਗੇ ਦੂਜਾ ਪੰਜਾਬ ਸਰਕਾਰ ਦੇ ਨਾਲ ਵੀ ਅਸੀਂ رابطہ ਕਾਇਮ ਕਰਾਂਗੇ ਕਿਉਂਕਿ ਜਿਹੜੇ ਫੀਲਡ ਦੇ ਵਿੱਚ ਪੱਤਰਕਾਰ ਕੰਮ ਕਰਦੇ ਨੇ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਖਾਸ ਸਹੂਲਤਾਂ ਜਿਹੜੀਆਂ ਨੇ ਉਹ ਨਹੀਂ ਦਿੱਤੀਆਂ ਜਾ ਰਹੀਆਂ ਜਦੋਂ ਕਿ ਉਹ ਆਪਣੀ ਜਾਨ ਤੇ ਖੇਡ ਕੇ ਰੋਜ਼ਾਨਾ ਜਿਹੜਾ ਹੈਗਾ ਚੌਥਾ ਥੰਮ ਹੈ ਲੋਕਤੰਤਰ ਦਾ ਔਰ ਰੋਜ਼ ਅਸੀਂ ਕਵਰੇਜ ਕਰਦੇ ਆਂ ਫੀਲਡ 'ਚ ਜਾਂਦੇ ਆਂ ਪਰੰਤੂ ਸਰਕਾਰ ਦੇ ਵੱਲੋਂ ਸਾਨੂੰ ਕੋਈ ਖਾਸਾ ਸਹਿਯੋਗ ਜਿਹੜਾ ਹੈ ਉਹ ਨਹੀਂ ਮਿਲ ਰਿਹਾ ਉਸ ਸਬੰਧ ਦੇ ਵਿੱਚ ਹਰਮਿਤ ਸਿੰਘ ਮਾਨ ਦੀ ਗਵਾਹੀ ਤੇ ਵਿੱਚ ਅਸੀਂ ਇੱਕ ਵਾਰੀ ਪੰਜਾਬ ਸਰਕਾਰ ਦੇ ਨਾਲ ਵੀ ਇਸ ਟੌਪਿਕ ਦੇ ਉੱਤੇ ਗੱਲ ਕਰਾਂਗੇ ਅਬ ਰਜਿਸਟਰ ਨਾਬਾਦੀ ਸਰਵਸੰਮਤੀ ਨਾਲ ਮੀਟਿੰਗ ਹੋਈ ਆ ਜੀ ਇਸ ਮੀਟਿੰਗ ਦੇ ਵਿੱਚ ਆਪਣੇ ਹਰਮਿੰਦਰ ਸਿੰਘ ਮਾਨ ਨੂੰ ਅੱਠਵੀਂ ਗਲੀ ਪ੍ਰਧਾਨ ਉਹ ਗਿਆ ਮੈਂ ਹਰਮਿੰਦਰ ਸਿੰਘ ਮਾਨ ਨੂੰ ਇਸ ਗੱਲ ਦੀ ਪਰਦਾਈ ਦਿੰਦਾ ਤੇ ਸਾਰੇ ਪ੍ਰੈਸ ਕਲੱਬ ਨੂੰ ਵੀ ਵਧਾਈ ਦਿੰਦਾ ਤਾਂ ਕਿ ਉਹਨਾਂ ਨੇ ਸਾਰਿਆਂ ਨੇ ਇਕੱਠਿਆਂ ਨੇ ਹੋ ਕੇ ਇਹਨੂੰ ਸਰਵਸੰਮਤੀ ਨਾਲ ਸਾਡੀ ਜਿਹੜੀ ਚੋਣ ਹੋਈ ਅੱਜ ਇਹਦੀ ਬਹੁਤ ਖੁਸ਼ੀ ਦੀ ਗੱਲ ਆ ਕਿਸੇ ਨੇ ਕਿਸੇ ਕਿਸੇ ਦੀ ਕੋਈ ਹੌਕ ਨਹੀਂ ਹੋਈ ਤੇ ਮਾਨ ਸਾਹਿਬ ਸਾਨੂੰ ਹਰ ਟਮ ਨਾਲ ਲੈ ਕੇ ਚੱਲਦੇ ਨੇ ਤੇ ਚੱਲਦੇ ਰਹਿਣਗੇ ਸਾਨੂੰ ਆਸਾ ਪੂਰੀ ਤੇ ਜੋ ਵੀ ਸਾਨੂੰ ਤਕਲੀਫਾਂ ਆਉਂਦੀਆਂ ਨੇ ਪ੍ਰੈਸ ਨੂੰ ਉਹਦੇ ਬਾਰੇ ਸਰਕਾਰ ਤੱਕ ਵੀ ਆਪਣੀ ਪਹੁੰਚ ਕਰਨਗੇ ਅੱਜ ਪ੍ਰੈਸ ਕਲੱਬ ਨਾਬਾ ਰਜਿਸਟਰ ਨਾਬਾ ਦੀ ਇੱਕ ਮੀਟਿੰਗ ਰੈਸਟ ਹਾਊਸ ਵਿੱਚ ਰੱਖੀ ਗਈ ਸੀ ਜਿਸ ਵਿੱਚ ਸਾਰੇ ਪੱਤਰਕਾਰ ਭਾਈਚਾਰੇ ਨੇ ਹਰਮੀਤ ਸਿੰਘ ਮਾਨ ਜੀ ਨੂੰ 8ਵੀਂ ਬਾਰ ਸਰਬਸੰਮਤੀ ਨਾਲ ਸਭ ਤੋਂ ਵੱਡੀ ਗੱਲ ਹੈ ਵੀ ਸਰਬਸੰਮਤੀ ਨਾਲ ਫੇਰ ਸਾਡਾ ਪ੍ਰਧਾਨ ਚੁਣਿਆ ਜੀ ਤੇ ਅਸੀਂ ਇਸ ਲਈ ਉਹਨਾਂ ਨੂੰ ਵਧਾਈ ਦੇ ਪਾਤਰ ਨੇ ਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਕੁਝ ਮੰਗਾਂ ਨੇ ਜੋ ਸਾਰੇ ਅਸੀਂ ਰਲ ਕੇ ਸਰਕਾਰ ਤੱਕ ਪਹੁੰਚਾਵਾਂਗੇ ਬਸ ਇੰਨਾ ਹੀ ਕਹਾਂਗਾ ਜੀ ਅੱਜ ਸਤਨਕ ਰੈਸਟ ਹਾਊਸ ਵਿੱਚ ਪ੍ਰੈਸ ਕਲੱਬ ਨਾਪਾ ਦੀ ਮੀਟਿੰਗ ਹੋਈ ਜਿਸ ਚ ਸਰਬ ਸਰਬਸੰਮਤੀ ਨਾਲ ਹਰਮੇਸ਼ਿੰਗ ਮਾਨ ਨੂੰ ਪ੍ਰਧਾਨ ਚੁਣਿਆ ਗਿਆ ਮੈਂ ਹਰਮੇਸ਼ਿੰਗ ਮਾਨ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਆਸ ਰੱਖਦਾ ਕਿ ਸਾਰੇ ਪ੍ਰੈਸ ਕਲੱਬ ਵਾਸਤੇ ਤਨੋਂ ਮਨੋਂ ਹਾਜ਼ਰ ਰਹਿਣਗੇ ਜੋ ਵੀ ਪ੍ਰੈਸ ਕਲੱਬ ਨੂੰ ਮੁਸ਼ਕਲਾ ਆ ਰਹੀਆਂ ਨੇ ਉਸ ਨੂੰ ਸਾਰਾ ਪ੍ਰੈਸ ਕਲੱਬ ਮਿਲ ਕੇ ਦੂਰ ਕਰੂਗਾ